Thank you Jesus. ਕਲੀਸਿਯਾ ਯੀਸ਼ੂ ਮਸੀਹ ਦੇ ਨਾਮ 'ਚ ਤੁਸੀਂ ਸਭ ਜਿੰਨੇ ਬਲੈਸ ਹੋ। ਅਸੀਂ ਸ਼ਾਮ ਦੇ ਸਮੇਂ ਪਰਮੇਸ਼ਰ ਦੀ ਹਜ਼ੂਰੀ 'ਚ ਇਕੱਠੇ ਹੋਏ ਹਾਂ। ਅਸੀਂ ਧੰਨਵਾਦ ਤਾਰੀਫ ਕਰਾਂਗੇ ਪ੍ਰਭੂ ਦੀ। ਧੰਨਵਾਦ, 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 ਤਾਰੀਫ, ਤਾਰੀਫ ਪ੍ਰਭੂ ਜੀ। ਅਸੀਂ ਤੁਹਾਡਾ ਧੰਨਵਾਦ ਕਰਦੇ, ਤਾਰੀਫ ਕਰਦੇ ਹਾਂ ਮੇਰੇ ਪਿਆਰੇ ਪ੍ਰਭੂ ਜੀ। ਪਿਤਾ ਪਰਮੇਸ਼ਰ, ਸਵੇਰ ਤੋਂ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ। ਸ਼ਾਮ ਦੇ ਪਿਤਾ ਸਮੇਂ ਦੇ ਲਈ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਅਸੀਂ ਸ਼ਾਮ ਦਾ ਸਮਾਂ ਵੀ ਤੁਹਾਡੇ ਪਵਿੱਤਰ ਹੱਥਾਂ 'ਚ ਸੌਂਪਦੇ ਹਾਂ ਮੇਰੇ ਪਿਆਰੇ ਪ੍ਰਭੂ ਜੀ। ਜਦੋਂ ਤੁਹਾਡੇ ਵਚਨ 'ਚ ਲਿਖਿਆ, ਜਦੋਂ ਤੁਸੀਂ ਸੋਵੋਗੇ ਤੁਹਾਨੂੰ ਡਰ ਨਹੀਂ ਲੱਗੇਗਾ, ਤੁਹਾਨੂੰ ਮਿੱਠੀ ਪਿਆਰੀ ਨੀਂਦ ਆਏਗੀ ਮੇਰੇ ਪਿਆਰੇ ਪ੍ਰਭੂ ਜੀ। ਹਰ ਇੱਕ ਬੁਰੇ ਸੁਪਨੇ, ਸ਼ੈਤਾਨ ਦੀ ਯੋਜਨਾ, ਵੈਰੀ ਦੀ ਸ਼ਕਤੀ ਮੈਂ ਇਹਨਾਂ ਦੇ ਜੀਵਨ 'ਚੋਂ ਡਾਂਟਦੀ ਹਾਂ। ਪਿਤਾ, ਤੁਹਾਡੀ ਦਇਆ, ਤੁਹਾਡਾ ਫਜ਼ਲ, ਤੁਹਾਡਾ ਅਨੁਗ੍ਰਹਿ ਮੰਗਦੀ ਹਾਂ ਮੇਰੇ ਪਿਆਰੇ ਪ੍ਰਭੂ ਜੀ। ਮੇਰੇ ਪਿਆਰੇ ਪ੍ਰਭੂ ਜੀ, ਵਚਨ ਪਿਤਾ ਪਰਮੇਸ਼ਰ ਜਦੋਂ ਸੁਣਨ ਪਿਤਾ, ਤੁਹਾਡਾ ਆਤਮਾ ਛੂਵੇ ਤੇ ਹੀਲ ਕਰੇ ਤੇ ਫ੍ਰੀ ਕਰੇ, ਅਦਭੁਤ ਗਵਾਹੀਆਂ ਨਾਲ ਖੜਿਆ ਕਰੇ ਪਿਤਾ। ਅਸੀਂ ਤੁਹਾਡਾ ਧੰਨਵਾਦ ਕਰਦੇ, ਤਾਰੀਫ ਕਰਦੇ ਹਾਂ, ਪਰਮੇਸ਼ਰ ਯਿਸੂ ਮਸੀਹ ਦੇ ਨਾਮ 'ਚ ਮੰਗਦੇ ਹਾਂ, ਆਮੀਨ। ਹਾਲੇਲੂਇਆ। ਅਸੀਂ ਵਚਨ 'ਚ ਜਾਵਾਂਗੇ ਯੋਹੰਨਾ ਪੰਦਰਾਂ ਦੀ ਸੋਲਾਂ ਤੇ ਸਤਾਰਾਂ ਵਚਨ 'ਚ। ਹਾਲੇਲੂਇਆ, ਹਾਲੇਲੂਇਆ। ਅਸੀਂ ਵਚਨ 'ਚ ਦੇਖਾਂਗੇ, ਤੁਸੀਂ ਮੈਨੂੰ ਨਹੀਂ ਚੁਣਿਆ, ਪਰ ਮੈਂ ਤੁਹਾਨੂੰ ਚੁਣਿਆ ਅਤੇ ਠਹਿਰਾਇਆ ਸੀ, ਜੋ ਤੁਸੀਂ ਫਲਦਾਰ ਹੋਵੋ ਅਤੇ ਤੁਹਾਡਾ ਫਲ ਕਾਇਮ ਰਹੇਗਾ, ਤਾਂ ਜੋ ਤੁਸੀਂ ਮੇਰਾ ਨਾਮ ਲੈ ਕੇ ਪਿਤਾ ਕੋਲੋਂ ਮੰਗੋਗੇ ਸੋ ਹੀ ਤੁਹਾਨੂੰ ਦਿੱਤਾ ਜਾਵੇਗਾ। ਹਾਲੇਲੂਇਆ। ਮੈਂ ਤੁਹਾਨੂੰ ਇਹਨਾਂ ਗੱਲਾਂ ਦੇ ਇਸ ਲਈ ਹੁਕਮ ਦਿੱਤੇ ਹੈ ਜੋ ਤੁਸੀਂ ਇੱਕ ਦੂਜੇ ਨਾਲ ਪਿਆਰ ਕਰੋ। ਹਾਲੇਲੂਇਆ। ਕਲੀਸਿਯਾ, ਪਰਮੇਸ਼ਰ ਦਾ ਵਚਨ ਕੀ ਕਹਿ ਰਿਹਾ? ਪਰਮੇਸ਼ਰ ਕਹਿੰਦਾ, ਤੁਸੀਂ ਨਹੀਂ ਚੁਣਿਆ, ਮੈਂ ਤੁਹਾਨੂੰ ਚੁਣਿਆ, ਮੈਂ ਤੁਹਾਨੂੰ ਠਹਿਰਾਇਆ ਵੀ ਤੁਹਾਡਾ ਫਲ ਬਣਿਆ ਰਵੇ। ਹਾਲੇਲੂਇਆ। ਪਰਮੇਸ਼ਰ ਕਹਿੰਦਾ, ਮੈਂ ਤੁਹਾਨੂੰ ਹੁਕਮ ਦਿੱਤੇ ਆ, ਤੁਸੀਂ ਇੱਕ ਦੂਜੇ ਨਾਲ ਪਿਆਰ ਕਰੋ। ਤੁਹਾਨੂੰ ਜੋ ਮੇਰਾ ਨਾਮ ਲੈ ਕੇ ਮੰਗੋਗੇ ਮੈਂ ਤੁਹਾਨੂੰ ਦਵਾਂਗਾ, ਜੋ ਪਿਤਾ ਦਾ ਨਾਮ ਲੈ ਕੇ ਮੇਰੇ ਕੋਲ ਮੰਗੋਗੇ ਮੈਂ ਦਵਾਂਗਾ। ਕਲੀਸਿਯਾ, ਪਰਮੇਸ਼ਰ ਵਾਅਦਾ ਕਰ ਰਿਹਾ ਤੁਹਾਨੂੰ। ਪਰਮੇਸ਼ਰ ਕਹਿੰਦਾ, ਤੁਸੀਂ ਨਹੀਂ ਚੁਣਿਆ, ਮੈਂ ਚੁਣਿਆ। ਸੱਚਮੁੱਚ ਅਸੀਂ ਨਹੀਂ ਪਰਮੇਸ਼ਰ ਨੂੰ ਚੁਣ ਸਕਦੇ। ਅਸੀਂ ਮਤ ਸੋਚੀਏ ਵੀ ਮੈਂ ਮਸੀਹ ਪਰਮੇਸ਼ਰ ਨੂੰ ਮੰਨਣ ਲੱਗੀ ਹਾਂ ਜਾਂ ਮੈਂ ਚਰਚ ਜਾਣ ਲੱਗਾ ਵਾਂ। ਨਹੀਂ, ਪਰਮੇਸ਼ਰ ਕਹਿੰਦਾ, ਤੁਸੀਂ ਨਹੀਂ, ਮੈਂ ਤੁਹਾਨੂੰ ਚੁਣਿਆ, ਮੈਂ ਤੁਹਾਨੂੰ ਠਹਿਰਾਇਆ, ਇਸ ਕਰਕੇ ਵੀ ਤੁਹਾਡਾ ਫਲ ਬਣਿਆ ਰਵੇ, ਤੁਹਾਡਾ ਫਲ ਕਾਇਮ ਰਵੇ। ਹਾਲੇਲੂਇਆ। ਪਰਮੇਸ਼ਰ ਕੀ ਕਹਿੰਦਾ? ਮੈਂ ਇਹਨਾਂ ਗੱਲਾਂ ਦੀਆਂ ਇਸ ਕਰਕੇ ਹੁਕਮ ਦਿੱਤੇ ਹੈ ਵੀ ਤੁਸੀਂ ਇੱਕ ਦੂਜੇ ਨਾਲ ਪਿਆਰ ਕਰੋ, ਜਿਵੇਂ ਮਸੀਹ ਨੇ, ਪਰਮੇਸ਼ਰ ਨੇ ਕੀਤਾ ਸਾਡੇ ਨਾਲ।
ਪਰਮੇਸ਼ਰ ਨੇ ਕੀ ਕੀਤਾ? ਆਪਣੇ ਵੈਰੀਆਂ ਨੂੰ ਵੀ ਮਾਫ ਕੀਤਾ। ਅਸੀਂ ਅੱਜ ਤੱਕ ਸਾਨੂੰ ਕੋਈ ਗੁੱਸੇ 'ਚ ਗੱਲ ਕਹਿ ਦਿੰਦਾ, ਅਸੀਂ ਕਹਿੰਦੇ ਅਸੀਂ ਵੀ ਇਹਨੂੰ ਜਵਾਬ ਦਈਏ ਪਲਟ ਕੇ, ਪਰ ਨਹੀਂ, ਸਾਨੂੰ ਕੀ ਇਹਨੂੰ ਮਾਫ ਕਰਨਾ, ਉਹਦੇ ਲਈ ਪ੍ਰਾਰਥਨਾ ਕਰਨੀ ਹੈ। ਇਸ ਕਰਕੇ ਪ੍ਰਾਰਥਨਾ ਕਰਨੀ ਹੈ ਵੀ ਪਰਮੇਸ਼ਰ ਉਹਨੂੰ ਬੁੱਧੀ ਦੇਵੇ, ਸਮਝ ਦੇਵੇ। ਜਦੋਂ ਅਸੀਂ ਇਸ ਕਰਕੇ ਪਰਮੇਸ਼ਰ ਅੱਗੇ ਜਾਵਾਂਗੇ, ਮੰਗਾਂਗੇ, ਖੁਦਾ ਸਾਡਾ ਜੀਵਨ ਨੂੰ ਬਦਲੇਗਾ। ਕਈ ਭੈਣ ਭਰਾ ਏ ਵਚਨ ਵੀ ਪੜ੍ਹਦੇ ਨੇ, ਪ੍ਰਾਰਥਨਾ ਵੀ ਕਰਦੇ ਨੇ, ਚਰਚ ਵੀ ਜਾਂਦੇ ਨੇ, ਪਰ ਉਹ ਕੀ ਕਹਿੰਦੇ ਨੇ? ਉਹ ਕਹਿੰਦੇ ਵੀ ਸਾਡੇ ਜੀਵਨ 'ਚ ਗਵਾਹੀ ਨਹੀਂ ਬਣੀ। ਕਈ ਪਰਮੇਸ਼ਰ ਕੀ ਕਹਿੰਦਾ, ਕਈਆਂ ਦੀ ਪ੍ਰੀਤ ਠੰਡੀ ਪੈ ਜਾਣੀ, ਕਈਆਂ ਦਾ ਪ੍ਰੇਮ ਪਰਮੇਸ਼ਰ ਨੇ ਠੰਡਾ ਪੈ ਜਾਣਾ ਵੀ ਵਚਨ 'ਚ ਲਿਖਿਆ ਹੈ ਕਲੀਸਿਆ। ਪਰ ਅਸੀਂ ਠੰਡੇ ਨਹੀਂ ਪੈਣਾ, ਅਸੀਂ ਗਰਮ ਹੋਣਾ ਹੈ, ਅਸੀਂ ਪਰਮੇਸ਼ਰ 'ਚ ਜ਼ਿਆਦਾ ਵਧਣਾ ਹੈ, ਕਿਉਂਕਿ ਜੋ ਸਮਾਂ ਆ ਰਿਹਾ ਹੈ ਨਾ ਕਲੀਸਿਆ, ਉਹ ਬਹੁਤ ਭਿਅੰਕਰ ਆਉਣ ਵਾਲਾ ਹੈ, ਬਹੁਤ। ਤੁਸੀਂ ਦੇਖ ਰਹੇ ਜੇ ਕੀ ਕੁਛ ਹੋ ਰਿਹਾ ਹੈ, ਹਜੇ ਤੇ ਕੁਛ ਨਹੀਂ, ਅੱਗੋਂ ਬਹੁਤ ਭਿਅੰਕਰ ਸਮਾਂ ਆਉਣ ਵਾਲਾ ਹੈ। ਤੇ ਅਸੀਂ ਕੀ ਅਸੀਂ ਪਰਮੇਸ਼ਰ 'ਚ ਅੜੇ ਤੇ ਖੜੇ ਰਹਿਣਾ ਹੈ। ਅਸੀਂ ਫੇਰ ਹੀ ਆਸ਼ੀਸ਼ ਬਰਕਤ ਨੂੰ ਪਾ ਸਕਦੇ ਹਾਂ, ਚੰਗਿਆਈ ਨੂੰ ਪਾ ਸਕਦੇ ਹਾਂ, ਆਪਣੀਆਂ ਵੱਡੀਆਂ ਵੱਡੀਆਂ ਟੈਸਟਮਨੀਆਂ ਨੂੰ ਬਣਾ ਸਕਦੇ ਹਾਂ। ਜ਼ਰੂਰ ਸੱਚਾਈ ਨਾਲ ਪਰਮੇਸ਼ਰ ਦੀ ਆਰਾਧਨਾ ਕਰਾਂਗੇ, ਪ੍ਰਾਰਥਨਾ ਕਰਾਂਗੇ, ਪਰਮੇਸ਼ਰ ਦੇ ਹੁਕਮਾਂ ਤੇ ਚੱਲਾਂਗੇ। ਕਲੀਸਿਆ, ਮੈਂ ਵਿਸ਼ਵਾਸ ਕਰਦੀ ਹਾਂ ਤੁਸੀਂ ਇੱਕ ਦੂਜੇ ਨਾਲ ਪਿਆਰ ਕਰੋਗੇ, ਤੁਸੀਂ ਆਪਣੇ ਵੈਰੀ ਦੁਸ਼ਮਣ ਸਭ ਨੂੰ ਮਾਫ ਕਰੋਗੇ ਯਿਸੂ ਮਸੀਹ ਦੇ ਨਾਮ 'ਚ। ਆਮੀਨ। Hallelujah, hallelujah, thank you Jesus. ਮੇਰੇ ਮਹਾਨ ਪਰਮੇਸ਼ਰ ਪ੍ਰਭੂ ਜੀ, ਅਸੀਂ ਦਿਲ ਤੋਂ ਤੁਹਾਡਾ ਧੰਨਵਾਦ ਕਰਦੇ ਹਾਂ, ਤਾਰੀਫ ਕਰਦੇ ਹਾਂ ਸੁੰਦਰ ਸਮੇਂ ਦੇ ਲਈ ਮੇਰੇ ਪਿਆਰੇ ਪ੍ਰਭੂ ਜੀ, ਜੋ ਪਿਤਾ ਪਰਮੇਸ਼ਰ ਸਵੇਰ ਤੋਂ ਸਾਨੂੰ ਤੁਸੀਂ ਸੰਭਾਲ ਕੇ ਰੱਖਿਆ, ਰਾਤ ਦੇ ਸਮੇਂ ਦੇ ਲਈ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਮੇਰੇ ਪਿਆਰੇ ਪ੍ਰਭੂ ਜੀ। ਜਿੰਨੇ ਵੀ ਜਿੰਨੇ ਇਸ ਵਚਨ ਨੂੰ ਸੁਣਨ ਮੇਰੇ ਪਿਤਾ, ਤੁਹਾਡਾ ਆਤਮਾ ਦੇ ਜੀਵਨ 'ਚ ਜੁੰਮਸ਼ ਕਰੇ, ਅਦਭੁਤ ਪਿਤਾ, ਗਵਾਹੀਆਂ ਨਾਲ ਖੜੇ ਹੋਣ ਮੇਰੇ ਪਿਤਾ। ਹਰ ਸ਼ੈਤਾਨੀ ਯੋਜਨਾ ਕੀਤਾ ਕਰਾਇਆ, ਬੁਰੀ ਨਜ਼ਰ, ਬੁਰਾ ਸੁਪਨਾ ਮੈਂ ਇਹਨਾਂ ਦੇ ਜੀਵਨ 'ਚੋਂ ਡਾਂਟਦੀ ਯਿਸੂ ਦੇ ਨਾਮ ਦੇ ਵਿੱਚ। ਪ੍ਰਭੂ ਜੀ ਦਾ ਤੁਹਾਡੇ ਵਚਨ 'ਚ ਲਿਖਿਆ, ਮੈਂ ਤੁਹਾਨੂੰ ਚੁਣਿਆ, ਮੈਂ ਠਹਿਰਾਇਆ। ਸੱਚਮੁੱਚ ਮੇਰੇ ਪਿਆਰੇ ਪ੍ਰਭੂ ਜੀ, ਤੁਸੀਂ ਚੁਣਿਆ, ਤੁਸੀਂ ਠਹਿਰਾਇਆ ਵੀ ਸਾਡਾ ਫਲ ਬਣਿਆ ਰਵੇ। ਮੇਰੇ ਪਿਆਰੇ ਪ੍ਰਭੂ ਜੀ, ਇੱਕ ਇੱਕ ਜਿਹਨੇ ਨੂੰ ਖੁਦਾ ਤੁਹਾਡੇ ਲਹੂ ਦੇ ਵਿੱਚ ਕਵਰ ਕਰਦੀ ਹਾਂ ਮੇਰੇ ਪਿਤਾ ਪਰਮੇਸ਼ਰ। ਹਰ ਲੜਾਈ ਝਗੜੇ ਵਾਲੀ ਆਤਮਾ ਇਹਨਾਂ ਦੇ ਜੀਵਨ 'ਚ ਮੈਂ ਡਾਂਟਦੀ ਯਿਸੂ ਦੇ ਨਾਮ ਦੇ ਵਿੱਚ। ਹਰ ਵੈਰ ਕ੍ਰੋਧ ਵਾਲੀ ਆਤਮਾ ਇਹਨਾਂ ਦੇ ਜੀਵਨ 'ਚ ਮੈਂ ਡਾਂਟਦੀ ਯਿਸੂ ਦੇ ਨਾਮ ਦੇ ਵਿੱਚ। ਪਿਤਾ, ਤੁਹਾਡੀ ਦਇਆ, ਤੁਹਾਡਾ ਫਜ਼ਲ ਇਹਨਾਂ ਤੇ ਆ ਚੁੱਕਿਆ ਮੇਰੇ ਪਿਆਰੇ ਪ੍ਰਭੂ ਜੀ।
ਮੈਂ ਪਿਤਾ ਇੱਕ ਇੱਕ ਜਿੰਨੇ ਨੂੰ ਤੁਹਾਡੇ ਜਿੰਦਾ ਲਹੂ ਦੇ ਵਿੱਚ ਕਵਰ ਕਰਦੀ ਹਾਂ, ਤੁਹਾਡਾ ਲਹੂ ਦਾ ਪਾੜਾ ਲਾਉਂਦੀ ਹਾਂ ਮੇਰੇ ਪਿਆਰੇ ਪ੍ਰਭੂ ਜੀ। ਪਿਤਾ ਸਭ ਨੂੰ ਪਿਤਾ ਤੁਹਾਡੇ ਪਵਿੱਤਰ ਹੱਥਾਂ 'ਚ ਸੌਂਪਦੀ ਹਾਂ ਮੇਰੇ ਪਿਆਰੇ ਪ੍ਰਭੂ ਜੀ। ਤੁਸੀਂ ਕਿਰਪਾਲੂ ਤੇ ਦਿਆਲੂ ਪਰਮੇਸ਼ਰ ਜੀ ਪਿਤਾ। ਹਰ ਲੜਾਈ ਝਗੜੇ ਵਾਲੀ ਦੁਸ਼ਟ ਆਤਮਾ ਪਿਤਾ ਪਰਮੇਸ਼ਰ ਆਊਟ ਹੋ ਚੁੱਕੀ ਹੈ। ਤੁਹਾਡੇ ਵਚਨ 'ਚ ਲਿਖਿਆ ਮੇਰੇ ਪਿਤਾ ਪਰਮੇਸ਼ਰ, ਤੁਸੀਂ ਕਹਿੰਦੇ ਨਾ ਘਬਰਾਓ, ਨਾ ਡਰੋ। ਸੱਚਮੁੱਚ ਮੇਰੇ ਪਿਆਰੇ ਪ੍ਰਭੂ ਜੀ, ਨਾ ਅਸੀਂ ਡਰਦੇ ਨਾ ਘਬਰਾਉਂਦੇ ਹਾਂ, ਕਿਉਂਕਿ ਤੁਹਾਡੀ ਦਇਆ, ਤੁਹਾਡਾ ਫਜ਼ਲ ਸਾਡੇ ਤੇ ਆ ਚੁੱਕਿਆ ਮੇਰੇ ਪਿਤਾ। ਅਸੀਂ ਪਿਤਾ ਪਰਮੇਸ਼ਰ ਤੁਹਾਡਾ ਦਿਲ ਤੋਂ ਤੁਹਾਡਾ ਧੰਨਵਾਦ ਕਰਦੇ, ਤਾਰੀਫ ਕਰਦੇ, ਪਰਮੇਸ਼ਰ ਯਿਸੂ ਮਸੀਹ ਦੇ ਨਾਮ 'ਚ ਮੰਗਦੇ ਹਾਂ। ਆਮੀਨ, ਆਮੀਨ। God bless you all.